ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਭਲਾਈਆਣਾ, ਪਿੰਡ ਭਲਾਣਾ ਤੇ ਸੱਜਣੋ ਦਸ਼ਮੇਸ਼ ਨਗਰ
ਭਲਾਣਾ ਭਲਾਣਾ ਕਲੋਨੀ ਦਸ਼ਮੇਸ਼ ਨਗਰ।
ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਕਪੂਰਥਲਾ ਸ਼ਹਿਰ ਇੱਥੋਂ ਨਜ਼ਦੀਕ ਰਹਿ ਜਾਂਦਾ।
ਹਾਂ,
ਬਿਲਕੁਲ ਜਦੋਂ ਆਪਾਂ ਸੱਜਣੋ ਸੁਲਤਾਨਪੁਰ ਤੋਂ ਕਪੂਰਥਲੇ ਨੂੰ ਜਾਂਦੇ ਆ ਤੇ ਰੋਡ ਦੇ ਉੱਤੇ ਇਹ ਮੰਨ ਕੇ ਚੱਲੋ ਵੀ ਐਡਰੈਸ ਆ, ਦਸ਼ਮੇਸ਼ ਨਗਰ ਦਾ ਬੋਰਡ ਲੱਗਾ। ਘਰੇਲੂ ਘਰੋਂ ਤੁਹਾਨੂੰ ਝੋਟੀ ਵਿਕਾਊ ਆ, ਉਹ ਵਿਖਾਉਣ ਲੱਗੇ ਆ। ਤਾਜੀ ਸੂਈ ਆ, ਕੱਟੀ ਮਗਰ ਆ ਤੇ ਆਪ ਵੀ ਕੱਟੀ ਆ, ਪਲੂਣ ਸੂਈ ਝੋਟੀ ਆ, ਹਜੇ ਦੋ ਦੰਦ ਆ ਸੱਜਣੋ।
ਦੋਂਦੀ।
ਆਜੋ ਲਈਏ ਜਾਣਕਾਰੀ ਤੇ ਕਿੰਨਾ ਦੁੱਧ ਆ, ਡਿਟੇਲ ਸਾਰੀ ਬਾਪੂ ਜੀ ਤੋਂ ਲੈ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਦੀਪ ਸਿੰਘ, ਤੁਹਾਡੇ ਆਇਆਂ ਦਾ ਬੜਾ ਧੰਨਵਾਦ ਜੀ, ਸਾਡੇ ਨਗਰ ਚ ਆਏ ਹੋ।
ਸ਼ੁਕਰ ਆ ਜੀ। ਹਾਂਜੀ, ਤੇ ਆਪਣਾ ਨਾਂ ਤੇ ਐਡਰੈਸ ਦੱਸ ਦਈਏ ਜੀ।
ਮੇਰਾ ਨਾਮ ਜੀ ਸੂਬੇਦਾਰ ਕੁਲਵਿੰਦਰ ਸਿੰਘ।
ਸੂਬੇਦਾਰ ਕੁਲਵਿੰਦਰ ਸਿੰਘ।
ਹਾਂਜੀ, ਪਿੰਡ ਭਲਾਣਾ, ਡਿਸਟ੍ਰਿਕਟ ਕਪੂਰਥਲਾ,
ਹਾਂਜੀ ਹਾਂਜੀ ਹਾਂਜੀ,
ਕਲੋਨੀ ਦਸ਼ਮੇਸ਼ ਨਗਰ,
ਠੀਕ ਆ। ਤੇ ਉਹ ਗੁਰਦੁਆਰਾ ਆਪਣਾ ਰਵਿਦਾਸ ਦਾ, ਉੱਥੇ ਆ ਕੇ ਅਗਲਾ ਆਪਣੇ ਨਾਲ ਕਨੈਕਟ ਕਰ ਲੇ ਤੇ ਆਪਾਂ ਉੱਥੋਂ ਲੈ ਆਵਾਂਗੇ।
ਗੁਰਦੁਆਰਾ ਰਵਿਦਾਸ। ਹਾਂਜੀ, ਉੱਥੇ ਕਨੈਕਟ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਨੰਬਰ ਜੀ ਆਪਣਾ
ਅਠੱਤਰ ਸੈਂਤੀ ਚੁਰੰਜਾ ਚੁਰੰਜਾ ਚੌਂਤੀ,
ਇੱਕ ਵਾਰੀ ਹੋਰ ਰਿਪੀਟ ਕਰ ਦਈਏ।
ਅਠੱਤਰ ਸੈਂਤੀ ਚੁਰੰਜਾ ਚੁਰੰਜਾ ਚੌਂਤੀ।
ਠੀਕ ਆ। ਇਹ ਝੋਟੀ ਆਪਣੇ ਘਰ ਦੀ ਆ ਨਾ ਜੀ?
ਹਾਂਜੀ, ਇਹ ਘਰ ਦੀ ਝੋਟੀ ਹੈ ਜੀ।
ਠੀਕ ਆ।
ਹਾਂਜੀ,
ਇਹ ਕਿੰਨੇ ਦਿਨਾਂ ਦੀ ਸੂਈ ਆ ਜੀ?
ਇਹਨੂੰ ਅੱਜ ਦਸਵਾਂ ਦਿਨ ਹੈ ਜੀ ਅੱਜ।
ਦਸ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਮੂੰਹੋਂ ਕਿਵੇਂ ਆ?
ਇਹ ਦੋਂਦੀ ਹੈ ਜੀ।
ਦੋ ਦੰਦ ਹਜੇ।
ਹਾਂਜੀ,
ਠੀਕ ਆ। ਇਹਦੀ ਮਾਂ ਆਪਣੇ ਕੋਲੇ ਸੀ।
ਆਪਣੇ ਮਾਂ ਹੀ ਇਹਦੇ ਕੋਲ ਜੀ, ਤੇ ਉਹਦਾ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਸੀ।
ਠੀਕ ਆ। ਇਹਦੀ ਜਿਹੜੀ ਮਦਰ ਸੀ, ਹੁਣ ਇਹਦੇ ਕੋਲੇ ਮਗਰ ਕੱਟੀ ਆ।
ਹਾਂਜੀ, ਕੱਟੀ ਹੈ ਜੀ ਇਹਦੇ ਮਗਰ।
ਤੇ ਦਸਾਂ ਦਿਨਾਂ ਦੀ ਸੂਈ ਥੱਲੇ ਕਿੰਨੀਆਂ ਧਾਰਾਂ ਜੀ?
ਨੌ ਕਿਲੋ ਹੈ ਜੀ ਦੁੱਧ ਇਸ ਟਾਈਮ।
ਇਹਦੇ ਕੋਲੇ ਨੌ ਕਿਲੋ, ਕੋਈ ਵੀ ਸੱਜਣ ਆ ਕੇ ਚੋਵੇ।
ਕੋਈ ਵੀ ਆਣ ਕੇ ਦੋ ਟਾਈਮ ਚਾਰ ਟਾਈਮ ਜਿੰਨਾ ਜਿੰਨਾ ਚਿਰ ਤਸੱਲੀ ਨਾ ਹੋਵੇ ਉਹ ਚੋਂਦਾ ਰਹੇ।
ਠੀਕ ਆ।
ਹਾਂਜੀ, ਝੋਟੀ ਦੇਖ ਲਓ, ਮੈਂ ਸਾਡੇ ਮੈਂ ਫੌਜੀ ਬੰਦਾ ਤੇ ਸਾਢੇ ਪੰਜ ਫੁੱਟ ਤੋਂ ਘੱਟ ਫੌਜ ਚ ਲੈਂਦੇ ਨਹੀਂ, ਤੇ ਮੈਂ ਦੇਖ ਲਓ ਵੀ ਮੇਰੇ ਕਿੱਥੇ ਹੁੰਦੀ ਏ, ਮੋਢੇ ਤੇ ਆ ਗਈ।
ਕੱਦ ਬਹੁਤ ਚੰਗਾ ਹਨਾ, ਦੋ ਦੰਦ। ਹਾਂਜੀ ਹਾਂਜੀ, ਹਾਂ, ਮੋਢੇ ਤੇ ਆ ਗਈ ਤੇ ਆਉਂਦੇ ਸੂਏ ਨੂੰ ਬੜੀ ਜਵਾਨ ਹੋ ਜੂਗੀ।
ਦੇਖ ਲਓ ਆ ਮੇਰੇ ਟੱਪ ਜਾਣਾ ਮੈਨੂੰ।
ਤੇ ਚੋਣ ਚਾਣ ਇੱਕ ਨੰਬਰ।
ਚੋਣ ਜੇ ਪੋਲੀ ਰੂਮ ਵਰਗੀ, ਚਾਹੇ ਬੱਚਾ ਕੱਢੇ ਜਨਾਨੀ ਕੱਢੇ, ਫਿਰ ਸੀਲ ਬੜੀ, ਹਿੱਲਣਾ ਨਹੀਂ ਇਹਨੂੰ, ਐ ਪਰਵਾਹ ਨਹੀਂ, ਭਾਵੇਂ ਦੋ ਘੰਟੇ ਬੈਠੇ ਥੱਲੇ।
ਠੀਕ ਆ ਠੀਕ ਆ ਠੀਕ ਆ ਜੀ। ਤੋਰ ਕਰਾ ਦਈਏ ਜੀ ਚੈੱਕ?
ਹਾਂਜੀ ਹਾਂਜੀ, ਤੋਰ ਕਰਾ ਦੇ।
ਕੱਢਿਓ ਕਿਰਾਂ ਬਾਹਰ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ, ਦੋ ਦੰਦ ਕੱਟੀ ਆ ਤੇ ਘਰੇਲੂ ਘਰੇ।
ਆਹ ਵੇਖੋ, ਮਗਰ ਇਹਦੇ ਕੱਟੀ ਆ, ਆਹ ਖੜੀ ਸਾਹਮਣੇ ਸਕਰੀਨ ਤੇ ਚੱਲਦੀ। ਤੇ ਬਾਕੀ ਬੱਚੇ ਬੁੱਚੇ ਤੇ ਸਹਿਮਤ ਆ ਹਨਾ ਜੀ?
ਹਾਂਜੀ, ਬੱਚੇ ਤਾਂ ਸਹਿਮਤ ਹੈ ਜੀ।
ਵੀ ਓਕੇ ਰਿਪੋਰਟ ਬੱਚੇ ਤੇ ਹੀ ਮਿਲਦੀ ਆ।
ਹਾਂਜੀ, ਬੱਚੇ ਤਾਂ ਮਿਲਦੀ ਹੈ।
ਕੱਦ ਬਹੁਤ ਚੰਗਾ, ਵੱਡੀ ਝੋਟੀ ਆ ਤੇ ਬਾਕੀ ਓਕੇ ਰਿਪੋਰਟ ਰਹੂਗੀ। ਦੁੱਧ ਤੁਸੀਂ ਚੋ ਲੈਣਾ। ਤੇ ਥਣ ਕੱਢ ਜਾਂਦੀ ਹੈ ਜੀ ਪਸਮਾ ਕੇ?
ਹਾਂਜੀ, ਥਾਣ ਵੀ ਤਾਂ ਮੈਂ ਮੁੱਠੇ ਥਾਣ ਕੱਢ ਦਿੰਦੀ ਏ।
ਆਹ ਕਿੱਲੇ ਹੀ ਠੋਕਦੀ ਹੋਊਗੀ ਕਰਮਾਂ ਵਾਲੀ।
ਹਾਂਜੀ, ਬਿਲਕੁਲ।
ਨਹੀਂ ਠੀਕ ਆ,
ਧਾਰ ਰੂਹ ਵਰਗੀ ਕੁਲਦੀਪ ਸਿੰਘ।
ਠੀਕ ਆ, ਸ਼ੁਕਰ ਆ ਦਾਤੇ ਦਾ ਜੀ।
ਹਾਂਜੀ,
ਕਮਾ ਲਓ ਜੀ, ਲੈ ਆਓ।
ਚਾਹੇ ਕੋਈ ਬੱਚਾ ਕੱਢੇ ਕੱਢ ਲਵੇ।
ਠੀਕ ਆ, ਵੀ ਕੋਈ ਚੋਵੇ ਇਹਨੂੰ ਕੋਈ ਪਰਵਾਹ ਨਹੀਂ।
ਹਾਂ, ਕੋਈ ਚੋਵੇ ਇਹਨੂੰ ਕੋਈ ਪਰਵਾਹ ਨਹੀਂ।
ਸੱਜਣੋ ਨੋਟ ਕਰ ਲਓ, ਸੁਭਾਅ ਕੱਟੀ ਦਾ ਚੰਗਾ, ਜਿਵੇਂ ਫੜ ਕੇ ਲਈ ਫਿਰਦੇ ਨਹੀਂ ਤਾਂ ਕਈ ਭੱਜੂ ਭੱਜੂ ਕਰਦੀਆਂ ਤੇ ਕਰਮ ਵਾਲੀ ਨੂੰ ਜਿੱਧਰ ਮਰਜ਼ੀ ਲੈ ਜਾਓ। ਉਹ ਇਹਦੀ ਕੱਟੀ ਜਿਹੜੀ ਸਾਹਮਣੇ ਹੁਣ ਤੁਹਾਨੂੰ ਸਕਰੀਨ ਤੇ ਵਿਖਾ ਰਹੇ ਆ, ਆਹ ਦੇਖੋ। ਤੇ ਆ ਜਾਓ ਹੁਣ ਆਪਾਂ ਇੱਥੇ ਬੰਨ੍ਹ ਕੇ ਤੇ ਫਿਰ ਆਪਾਂ ਰੇਟ ਜਿਹੜਾ ਉਹ ਕਨਫਰਮ ਕਰ ਲਈਏ ਕਿ ਰੇਟ ਇਹਦਾ ਕੀ ਰਹੂਗਾ ਬਾਪੂ ਜੀ।
ਰੇੜੇ ਦਾ ਕਲੀ ਸਾਹਿਬ ਮੰਗਣ ਦਾ ਭਾਵੇਂ ਆਪਾਂ ਜਿੰਨ- ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਚਲੋ ਧੰਨਵਾਦ ਆ ਜੀ, ਬੁਲਾ ਦਈਏ ਫਤਿਹ। ਚਲੋ ਸਤਿ ਸ਼੍ਰੀ ਅਕਾਲ ਜੀ। ਓਕੇ ਜੀ। ਲਓ ਵੀ ਸੱਜਣੋ, ਓਕੇ ਰਿਪੋਰਟ ਝੋਟੀ ਵਿਖਾਤੀ ਆ, ਇੱਕ ਲੱਖ ਰੁਪਈਆ ਡਿਮਾਂਡ, ਦੋ ਦੰਦ ਕੱਟੀ, ਮਗਰ ਵੀ ਕੱਟੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।